जिसको बात करनी है पैसों के बारे में मेरे से आगे करे।
ये है कि एक बच्चे को वायरल किया जा रहा है, दोनों को करना चाहिए। सर, पैसों के लिए ऑफर मेरे को बहुत आई है।
ਆਪਨੇ ਕੁਝ ਕਰਨਾ ਨਹੀਂ, ਦੂਜਾ ਕੋਈ ਚੰਗਾ ਕੰਮ ਕਰਦਾ ਉਸ ਨੂੰ ਆਪਾਂ ਕਰਨ ਨਹੀਂ ਦੇਣਾ, ਉਸ ਦੀਆਂ ਆਪਾਂ ਸਿਰਫ ਔਰ ਸਿਰਫ ਲੱਤਾਂ ਹੀ ਖਿੱਚਣੀਆਂ ਨੇ। ਦੋਸਤੋ, ਵੀਡੀਓ ਤੇ ਕਲਿੱਕ ਕਰ ਹੀ ਲਿੱਤਾ ਤਾਂ ਗੱਲ ਪੂਰੀ ਸੁਣ ਕੇ ਜਾਇਓ। ਗੱਲ ਕਰ ਰਹੇ ਹਾਂ ਨਵੇਂ ਵਿਵਾਦ ਦੇ ਬਾਰੇ। ਜਸਪ੍ਰੀਤ ਜੋ ਇਨ੍ਹੀਂ ਦਿਨੀ ਕਾਫੀ ਸੁਰਖੀਆਂ ਦੇ ਵਿੱਚ ਹੈ, ਹਜੇ ਪਹਿਲਾਂ ਵਾਲਾ ਘਰੇਲੂ ਮਾਮਲਾ ਸੁਲਝਿਆ ਹੀ ਸੀ ਕਿ ਇੱਕ ਨਵਾਂ ਵਿਵਾਦ ਹੋ ਗਿਆ, ਇੱਕ ਨਵੀਂ ਕੰਟਰੋਵਰਸੀ ਸ਼ੁਰੂ ਹੋ ਗਈ। ਜੀ ਹਾਂ, ਨਵੀਂ ਕੰਟਰੋਵਰਸੀ। ਜਸਪ੍ਰੀਤ ਕਿਵੇਂ ਵਾਇਰਲ ਹੋਇਆ, ਕਿਵੇਂ ਪਰਿਵਾਰ ਵਿਖਰਿਆ, ਕੀ ਕੀ ਵਜ੍ਹਾ ਸੀ, ਉਸ ਬਾਰੇ ਤੁਸੀਂ ਜਾਣਦੇ ਹੋ। ਪਰ ਕਿਸੇ ਬਾਰੇ ਬੋਲਣ ਤੋਂ ਪਹਿਲਾਂ ਸੌ ਵਾਰ ਸੋਚਣਾ ਚਾਹੀਦਾ, ਬਿਨਾਂ ਕਿਸੇ ਦੇ ਬਾਰੇ ਜਾਣੇ ਕਦੇ ਕਿਸੇ ਨੂੰ ਚੰਗਾ ਮਾੜਾ ਨਾ ਬੋਲੋ। ਜੇ ਅੱਜ ਜਸਪ੍ਰੀਤ ਆਪਣੀ ਮਦਰ ਦੇ ਨਾਲ ਖੜਾ ਹੈ, ਇਹ ਪਰਿਵਾਰ ਇਕੱਠਾ ਹੈ, ਤਾਂ ਉਹ ਸਰਦਾਰ harmeet singh pinka ਜੀ ਕਰਕੇ। ਇਸ ਸਮੇਂ ਯੂਟਿਊਬਰ ਮੀਡੀਆ ਜਸਪ੍ਰੀਤ ਤੋਂ ਫੇਮ ਲੈ ਰਿਹਾ ਸੀ, ਲਾਈਕ ਵਿਊ ਬਟੋਰ ਰਹੇ ਸੀ। ਉਸ ਸਮੇਂ ਸਰਦਾਰ harmeet singh pinka Jaspreet ਦੇ ਪਰਿਵਾਰ ਨੂੰ ਕਿਵੇਂ ਇਕਜੁੱਟ ਕਰਨਾ ਹੈ ਉਸ ਵਿੱਚ ਲੱਗੇ ਹੋਏ ਸਨ। harmeet singh pinka ਇਕਲੌਤੇ ਇਨਸਾਨ ਸਨ ਜੋ ਸਭ ਤੋਂ ਪਹਿਲਾਂ delhi ਤੋਂ ਪੰਜਾਬ ਰਾਜਪੁਰਾ ਪਹੁੰਚੇ, ਯਾਨੀ ਕਿ ਜਸਪ੍ਰੀਤ ਦੇ ਨਾਨਕੇ ਗਏ, ਜਸਪ੍ਰੀਤ ਦੀ ਮਾਤਾ ਜੀ ਦੇ ਨਾਲ ਗੱਲਬਾਤ ਕੀਤੀ, ਕਿਵੇਂ ਨਾ ਕਿਵੇਂ ਇੱਕ ਦੋ ਦਿਨਾਂ ਦੇ ਵਿੱਚ ਇਸ ਪਰਿਵਾਰ ਨੂੰ ਇਕਜੁੱਟ ਕੀਤਾ। harmeet singh pinka ਨੂੰ ਵੀ ਬਹੁਤ ਲੋਕਾਂ ਨੇ ਨੈਗੇਟਿਵ ਕਮੈਂਟ ਕੀਤੇ, ਬਹੁਤ ਲੋਕਾਂ ਨੇ ਲੱਤਾਂ ਖਿੱਚੀਆਂ, ਪਰ ਕਿਸੇ ਦੀ ਵੀ ਬਿਨਾਂ ਪਰਵਾਹ ਕੀਤੇ harmeet singh pinka ਨੇ ਬਿਨਾਂ ਕਿਸੇ ਸਵਾਰਥ ਤੋਂ ਇਸ ਪਰਿਵਾਰ ਨੂੰ ਇਕਜੁੱਟ ਕੀਤਾ। ਪਰਿਵਾਰ ਇਕੱਠਾ ਕਰਨ ਦੇ ਨਾਲ ਨਾਲ ਜਸਪ੍ਰੀਤ ਨੂੰ ਇੱਕ ਨਿਊ ਫੂਡ ਕਾਰਟ ਵੀ ਪ੍ਰੋਵਾਈਡ ਕਰਵਾਈ, ਜਿਸ ਵਿੱਚ mla jarnail singh ਜੀ ਦੀ ਵੀ ਅਹਿਮ ਭੂਮਿਕਾ ਰਹੀ। ਹੁਣ ਕਈ ਯੂਟਿਊਬਰਾਂ ਦੇ ਵੱਲੋਂ ਦੁਬਾਰਾ ਨੈਗੇਟਿਵਿਟੀ ਫੈਲਾਈ ਜਾ ਰਹੀ ਹੈ ਜਸਪ੍ਰੀਤ ਦੀ ਭੂਆ ਅਤੇ ਭੂਆ ਦੇ ਬੇਟੇ ਨੂੰ ਲੈ ਕੇ। harmeet singh pinka ਨੇ ਅੱਜ ਇੱਕ ਨਵੀਂ ਵੀਡੀਓ ਸਾਂਝੀ ਕੀਤੀ, ਜਿਸ ਵਿੱਚ ਉਸ ਯੂਟਿਊਬਰ ਨੂੰ ਅਪੀਲ ਵੀ ਕੀਤੀ ਹੈ ਵੀ ਇਹ ਵੀਡੀਓ ਡਿਲੀਟ ਕਰ ਦੇ, ਇਸ ਦਾ ਗਲਤ ਅਸਰ ਪੈਂਦਾ ਸਮਾਜ ਦੇ ਵਿੱਚ, ਗਲਤ ਮੈਸੇਜ ਜਾਂਦਾ ਹੈ। ਹੁਣ ਕਈ ਫੂਡ ਬਲੌਗਰ ਜਾਣਬੁੱਝ ਕੇ ਭੂਆ ਜੀ ਨੂੰ ਸਵਾਲ ਕਰਦੇ ਨੇ ਵੀ ਲੋਕ ਕਹਿੰਦੇ ਆ ਭੂਆ ਨੇ ਤੇ ਭੂਆ ਦੇ ਲੜਕੇ ਨੇ ਪੈਸੇ ਖਾ ਲਿੱਤੇ ਤੇ ਹੁਣ ਤੱਕ ਪੈਸੇ ਖਾ ਰਹੇ ਨੇ, ਜਦਕਿ ਲੋਕਾਂ ਨੇ ਤਾਂ ਪਹਿਲੇ ਦਿਨ ਹੀ ਕਮੈਂਟ ਬੰਦ ਕਰ ਦਿੱਤੇ ਸੀ ਜਦ ਇਹ ਪਰਿਵਾਰ ਇਕੱਠਾ ਹੋਇਆ। ਉਹ ਵੀਡੀਓ ਜਦ Social Media ਤੇ ਪਿੰਕਾ ਸਾਹਿਬ ਨੇ ਸਾਂਝੀ ਕੀਤੀ, ਉਸ ਵੀਡੀਓ ਤੋਂ ਬਾਅਦ ਲੋਕਾਂ ਦੇ ਪੋਜ਼ਿਟਿਵ ਕਮੈਂਟ ਆਉਣੇ ਸ਼ੁਰੂ ਹੋ ਗਏ। ਲੋਕਾਂ ਨੇ ਜੋ ਚੰਗਾ ਮਾੜਾ ਬੋਲਿਆ ਉਸ ਵੀਡੀਓ ਤੋਂ ਪਹਿਲਾਂ ਬਹੁਤ ਬੋਲਿਆ, ਪਰ ਇਹ ਸਭ ਕੁਝ ਬੰਦ ਹੋ ਗਿਆ ਸੀ। ਪਰ ਇਹ ਵਿਊ ਲੈਣ ਦੇ ਲਈ ਜਾਣਬੁੱਝ ਕੇ ਇਹ ਫੂਡ ਬਲੌਗਰ ਜੋ ਇਹ ਸਵਾਲ ਕਰਦੇ ਨੇ ਵੀ ਅੱਗਿਓਂ ਕੋਈ ਗੁੱਸੇ ਦੇ ਵਿੱਚ ਜਵਾਬ ਦਊਗਾ ਤੇ ਉਹ ਵੀਡੀਓ ਜ਼ਿਆਦਾ ਵਾਇਰਲ ਹੋਵੇਗੀ। ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਦੇਖੋ।
ना लोग बोलते हैं कि बुआ ने पैसा खा लिया, ये कर लिया, ये देखिए जी।
भगवान है ऊपर, निकाल दूंगी भगवान के पास, जितने जमा किए हैं मैंने उनके पास किया है।
जी जी वही है। और देखिए ये
नहीं नहीं देनी है ना तो बददुआ देने का भी हकदार नहीं हूँ। आप सपोर्ट करोगे तभी हक बनता है गालियाँ खाने का है।
हम्म, जी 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 जी।
आप आधी अधूरी कहानी पे विश्वास कर रहे हो तो वो आपकी सोच है।
हाँ।
अगर हर कोई इस तरह से बोलेगा ना तो कोई भी बुआ, कोई भी मासी, कोई भी मामा, कोई भी चाची कभी किसी बच्चे को सहारा नहीं देगी।
जी जी जी।
वो यहाँ से सबक सीख लेगी कि नहीं हम करेंगे बच्चे की मदद, चाहे सड़कों पे।
बिल्कुल। हाँ हाँ।
ਜਿਵੇਂ ਕਿ ਤੁਸੀਂ ਨੇ ਵੀਡੀਓ ਦੇਖੀ, ਹੁਣ ਦੂਜੀ ਵੀਡੀਓ ਦੇਖੋ। ਇਸ ਵੀਡੀਓ ਦੇ ਵਿੱਚ ਜਸਪ੍ਰੀਤ ਅਤੇ ਜਸਪ੍ਰੀਤ ਦੀ ਮਦਰ ਨਜ਼ਰ ਨਹੀਂ ਆ ਰਹੇ, ਸਿਰਫ ਔਰ ਸਿਰਫ ਭੂਆ ਜੀ ਅਤੇ ਉਹਨਾਂ ਦੇ ਨਾਲ ਇੱਕ ਛੋਟੀ ਲੜਕੀ ਹੈ, ਉਹ ਆਪਣੀ ਕਾਰਟ ਤੇ ਕੰਮ ਕਰ ਰਹੇ ਨੇ। ਇਸ ਵੀਡੀਓ ਨੂੰ ਵੀ ਨੈਗੇਟਿਵਿਟੀ ਦੇ ਤਰੀਕੇ ਦੇ ਨਾਲ ਹੀ ਸਪਰੈਡ ਕੀਤਾ ਜਾ ਰਿਹਾ, ਗਲਤ ਪੇਸ਼ ਕੀਤਾ ਜਾ ਰਿਹਾ ਵੀ ਭੂਆ ਨੇ ਜਸਪ੍ਰੀਤ ਤੋਂ ਕਾਰਟ ਖੋਹ ਲਈ ਹੈ, ਇਹ ਪਰਿਵਾਰ ਦੁਬਾਰੇ ਬਿਖਰ ਗਿਆ, ਅਲੱਗ-ਅਲੱਗ ਕੰਮ ਕਰ ਲਏ। ਭੂਆ ਜਸਪ੍ਰੀਤ ਤੋਂ ਲਾਹਾ ਲੈ ਰਹੀ ਸੀ, ਤਾਂ ਕਰਕੇ ਜਸਪ੍ਰੀਤ ਹੋਰਾਂ ਨੇ ਆਪਣਾ ਕੰਮ ਅਲੱਗ ਕਰ ਲਿੱਤਾ। ਹਾਲਾਂਕਿ ਪਰਿਵਾਰ ਹੁਣ ਵੀ ਇਕੱਠਾ ਹੀ ਹੈ, ਕਿਉਂਕਿ ਇਹ ਜਾਣਕਾਰੀ harmeet singh pinka ਨੇ ਅੱਜ ਨਵੀਂ ਵੀਡੀਓ ਦੇ ਵਿੱਚ ਦਿੱਤੀ ਹੈ ਅਤੇ ਲੋਕਾਂ ਨੂੰ ਅਵੇਅਰ ਵੀ ਕੀਤਾ ਹੈ ਵੀ ਜਿਹੜੇ ਲੋਕ ਨੈਗੇਟਿਵਿਟੀ ਫੈਲਾ ਰਹੇ ਆ ਉਹਨਾਂ ਤੋਂ ਸਤਰਕ ਰਹਿਣ, ਲੋਕ ਅਫਵਾਹਾਂ ਤੇ ਯਕੀਨ ਨਾ ਕਰਨ।
ਬੱਚੇ ਐਵੇਂ ਨਹੀਂ ਭੇਜੇ ਜਾ ਰਹੇ, ਇਹਦੇ ਉੱਤੇ ਲਿਖਾ ਪੜ੍ਹੀ ਕਰ ਲਿੱਤੀ ਗਈ ਹੈ ਕਿ ਪਿਛਲੇ ਇੱਕ ਮਹੀਨੇ ਤੋਂ ਬੱਚੇ ਭੂਆ ਦੇ ਕੋਲ ਸੀ। ਜਦੋਂ ਮਾਂ ਪਿਤਾ ਦੇ ਜਾਣ ਤੋਂ ਬਾਅਦ ਮਾਂ ਰਾਜਪੁਰਾ ਚਲੀ ਗਈ ਸੀ ਤੇ ਪਿੱਛੋਂ ਸਾਂਭਣ ਵਾਲੀ ਭੂਆ ਹੀ ਸੀ, ਜਿਨ੍ਹਾਂ ਨੇ ਦੋਨੋਂ ਬੱਚਿਆਂ ਨੂੰ ਸਾਂਭਿਆ। ਜਸਪ੍ਰੀਤ ਦੀ ਭੂਆ, ਜਿਨ੍ਹਾਂ ਦੇ ਬਾਰੇ Social Media ਦੇ ਵਿੱਚ ਵੀ ਕਾਫੀ ਵਿਵਾਦਿਤ ਗੱਲਾਂ ਕੀਤੀਆਂ ਗਈਆਂ ਤੇ ਸਿਮਰਨ ਵਾਸਤੇ ਵੀ ਕਿ ਵੀ ਆ ਆਪਣੇ ਹਸਬੰਡ ਨੂੰ ਛੱਡ ਕੇ ਚਲੀ ਗਈ, ਇਹਦੇ ਵਾਸਤੇ ਵੀ ਵਿਵਾਦਿਤ ਗੱਲਾਂ ਹੋਈਆਂ। ਮੈਂ ਉਹ ਸਾਰੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਅੱਜ ਤੋਂ ਬਾਅਦ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਮੈਟਰ ਨੂੰ ਬੰਦ ਕਰ ਦਿੱਤਾ ਜਾਵੇ, ਕਿਉਂਕਿ ਇੱਕ ਪਰਿਵਾਰਕ ਮਸਲਾ ਸੀ, ਉਹਨੂੰ ਹੱਲ ਕਰ ਦਿੱਤਾ ਗਿਆ। ਤੇ ਬਾਈ ਮਈ ਦੋ ਹਜ਼ਾਰ ਚੌਵੀ ਨੂੰ ਸਿਮਰਨ ਕੌਰ ਬੱਚਿਆਂ ਨੂੰ ਆਪਣੇ ਨਾਲ ਲੈ ਕੇ ਜਾ ਰਹੀ ਹੈ। ਤੇ ਸਿਮਰਨ ਕੌਰ ਜੀ, ਕੀ ਕਹਿਣਾ ਚਾਹੋਗੇ ਪਬਲਿਕ ਨੂੰ ਇਸ ਬਾਰੇ ਦੱਸੋ ਤੁਸੀਂ?
ਮੈਂ ਬੱਚੇ ਆਪਣੇ ਨਾਲ ਲੈ ਕੇ ਜਾ ਰਹੀ ਹਾਂ ਔਰ ਦੂਸਰੀ ਗੱਲ ਹੈ, ਮੇਰੀ ਜ਼ਿੰਮੇਵਾਰੀ ਮੇਰੇ ਬੱਚਿਆਂ ਦੀ, ਜਿਵੇਂ ਪਹਿਲਾਂ ਚੱਕੀ ਸੀ ਉਵੇਂ ਚੱਕਾਂਗੀ।
ਤੇ ਦੂਸਰਾ ਜਿਹੜੀ ਤੁਸੀਂ ਆਪ ਇਹ ਗੱਲ ਕਹੀ ਹੈ ਕਿ ਕਾਰਟ ਦੋਨੋਂ ਬੱਚੇ ਮਿਲ ਕੇ ਚਲਾਉਣਗੇ, ਉਹਦੇ ਵਿੱਚ ਕੀ ਕਹਿਣਾ ਚਾਹੋਗੇ ਵੀ ਮਿਲ ਕੇ ਚਲਾਉਣ, ਕੋਈ ਦਿੱਕਤ ਨਹੀਂ ਤੁਹਾਨੂੰ?
ਮਿਲ ਕੇ ਚਲਾਉਣ, ਕੋਈ ਦਿੱਕਤ ਨਹੀਂ।
ਤੇ ਬਾਈ ਮਈ ਦੋ ਹਜ਼ਾਰ ਚੌਵੀ ਨੂੰ ਸਿਮਰਨ ਕੌਰ ਬੱਚਿਆਂ ਨੂੰ ਆਪਣੇ ਨਾਲ ਲੈ ਕੇ ਜਾ ਰਹੀ ਹੈ। ਭੈਣ ਜੀ, ਜੋ ਫੈਸਲਾ ਕੀਤਾ ਗਿਆ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਭਾਜੀ ਸਤਿ ਸ਼੍ਰੀ ਅਕਾਲ। ਜੋ ਫੈਸਲਾ ਕੀਤਾ ਗਿਆ ਬਹੁਤ ਅੱਛਾ ਕੀਤਾ ਗਿਆ। ਭਾਜੀ ਨੇ ਜੋ ਕੀਤਾ ਬਹੁਤ ਅੱਛਾ ਕੀਤਾ। ਰੱਬ ਇੱਦਾਂ ਦਾ ਭਰਾ ਸਭ ਨੂੰ ਦੇਵੇ। ਕਈ ਭਰਾ ਹੁੰਦੇ ਨੇ ਘਰ ਤੋੜਨ ਵਾਲੇ ਔਰ ਕਈ ਭਰਾ ਮਿਲਦੇ ਸੁੱਖ ਨਾਲ, ਨਸੀਬਾਂ ਨਾਲ ਮਿਲਦੇ ਨੇ ਜੋੜਨ ਵਾਲੇ। ਜੋ ਮੇਰੇ ਭਰਾ ਮੇਰੇ ਗਏ ਸੀਗੇ, ਉਹ ਭਰਾ ਦੇ ਰੂਪ 'ਚ ਮੈਨੂੰ ਇੱਕ ਵੱਡੇ ਭਰਾ ਹੋਰ ਮਿਲ ਗਿਆ। ਬਸ ਬੱਚੇ ਆਪਣੇ ਘਰ ਜਾ ਰਹੇ ਨੇ, ਆਪਣੀ ਮਾਂ ਦੇ ਨਾਲ ਰਹਿ ਰਹੇ ਨੇ, ਖੁਸ਼ ਰਹਿ ਰਹੇ ਨੇ। ਲੇਕਿਨ ਬਸ ਫਿਰ ਵੀ ਇਹ ਕਹਿਣਾ ਚਾਹਾਂਗੀ, ਬੱਚਿਆਂ ਨੂੰ ਅਗਰ ਕੋਈ ਵੀ ਦੁੱਖ ਹੋਇਆ, ਬੱਚੇ ਰੋਂਦੇ ਹੋਏ ਮੇਰੇ ਕੋਲ ਆਏ, ਤੇ ਮੈਂ ਸ਼ਾਇਦ ਉਸ ਤੋਂ ਬਾਅਦ ਮੈਂ ਕੁਝ ਨਹੀਂ ਕਰ ਪਾਵਾਂਗੀ।
ਪਹਿਲਾਂ ਵੀਡੀਓ ਦੇਖੀ, ਉਸ ਵੀਡੀਓ ਦੇ ਵਿੱਚ ਭੂਆ ਨੇ ਜੋ ਜਵਾਬ ਦਿੱਤਾ ਤਾਂ ਜਿਹੜੇ ਲੋਕ ਮਾੜਾ ਚੰਗਾ ਬੋਲਦੇ ਆ ਉਸ ਜਵਾਬ ਨੂੰ ਲੈ ਕੇ, ਬੋਲਣ ਦੇ ਲਹਿਜੇ ਨੂੰ ਲੈ ਕੇ ਕਈ ਗਲਤ ਕਮੈਂਟ ਦੇ ਕੇ, ਉਹ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਜਿਹੜੇ ਇਹ ਫੂਡ ਬਲੌਗਰ ਹੁੰਦੇ ਨੇ ਇਹਨਾਂ ਕੋਲ ਕੰਮ ਸਿਰਫ ਔਰ ਸਿਰਫ ਇੰਨਾ ਹੀ ਹੁੰਦਾ, ਜਿਹੜੇ ਉਹ ਕਾਰਨਰ ਲਾਉਂਦੇ ਨੇ ਉਹਨਾਂ ਦੇ ਵਿੱਚ ਜਾ ਕੇ ਇਹ ਕੰਟਰੋਵਰਸੀਆਂ ਕਰਵਾਉਂਦੇ ਆ ਤੇ ਉਹਨਾਂ ਤੋਂ ਵਿਊ ਲੈਂਦੇ ਆ। ਇਹ ਪਰਿਵਾਰ ਦੁਬਾਰਾ ਤੋਂ ਇਕੱਠਾ ਹੈ, harmeet singh pinka ਹੋਰਾਂ ਦੀ ਬਦੌਲਤ ਅੱਜ ਇਹ ਪਰਿਵਾਰ ਇਕੱਠੇ ਹੋ ਕੇ ਕੰਮ ਕਰ ਰਿਹਾ। ਜੋ ਮੁਸੀਬਤਾਂ ਆਈਆਂ, ਜੋ ਵੀ ਤੁਸੀਂ ਨੇ ਹੁਣ ਤੱਕ ਦੇਖਿਆ ਹੀ ਹੈ ਕਿ ਇਸ ਪਰਿਵਾਰ ਦੇ ਵਿੱਚ ਜੋ ਆਪਸੀ ਮਨਮੁਟਾਵ ਚੱਲ ਰਿਹਾ ਸੀ, ਉਹ ਸਭ ਕੁਝ ਬੈਠ ਕੇ harmeet singh pinka ਹੋਰਾਂ ਨੇ ਇਹ ਮਾਮਲਾ ਸੁਲਝਾ ਦਿੱਤਾ ਹੈ। ਬਾਕੀ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਲੋਕ ਵਾਇਰਲ ਕਰ ਰਹੇ ਨੇ, ਉਹਨਾਂ ਤੇ ਯਕੀਨ ਨਾ ਕੀਤਾ ਜਾਵੇ, ਜਾਣਬੁੱਝ ਕੇ ਇਹੋ ਜਿਹੀਆਂ ਖਬਰਾਂ ਬਣਾਈਆਂ ਜਾਂਦੀਆਂ। ਬਾਕੀ ਦੋਸਤੋ, ਜੋ ਉਪਰਾਲਾ ਕੀਤਾ harmeet singh pinka ਹੋਰਾਂ ਨੇ, ਇਹ ਬਹੁਤ ਸ਼ਲਾਘਾਯੋਗ ਹੈ, ਇਹ ਬਹੁਤ ਵੱਡੀ ਸੇਵਾ ਕਹਿ ਸਕਦੇ ਹਾਂ। harmeet singh pinka ਐਸੇ ਇਨਸਾਨ ਨੇ ਜਿਨ੍ਹਾਂ ਨੇ ਬਿਨਾਂ ਕਿਸੇ ਸਵਾਰਥ ਤੋਂ ਇਸ ਪਰਿਵਾਰ ਨੂੰ ਇਕਜੁੱਟ ਕਰਨ ਦੇ ਵਿੱਚ ਬਹੁਤ ਮਿਹਨਤ ਕੀਤੀ ਤੇ ਵਾਹਿਗੁਰੂ ਨੇ ਉਹ ਸਮਾਂ ਵੀ ਲਿਆਂਦਾ ਤੇ ਇਸ ਪਰਿਵਾਰ ਨੂੰ ਇਕੱਠੇ ਵੀ ਕੀਤਾ। harmeet singh pinka ਦੇ ਲਈ ਤੁਸੀਂ ਦੋ ਸ਼ਬਦ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਅਤੇ ਜਿਹੜੇ ਇਹ ਲੋਕ ਨੈਗੇਟਿਵਿਟੀ ਫੈਲਾ ਰਹੇ ਨੇ ਇਹਨਾਂ ਦੇ ਬਾਰੇ ਵਿੱਚ ਤੁਹਾਡਾ ਕੀ ਕਹਿਣਾ ਉਹ ਵੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਅਤੇ ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਵੇਖ ਰਹੇ ਹੋ, ਆਪਣੇ ਪਿੰਡ ਅਤੇ ਸ਼ਹਿਰ ਦਾ ਨਾਮ ਵੀ ਜ਼ਰੂਰ ਲਿਖਿਓ।